ਮੁੱਖ ਮੰਤਰੀ ਭਗਵੰਤ ਮਾਨ ਅਤੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਗਲਤਫਹਿਮੀਆਂ ਦੂਰ ਹੋ ਗਈਆਂ ਨੇ। ਦੋਵਾਂ ਦੇ ਵਿਚਕਾਰ ਚੱਲ ਰਹੀਆਂ ਜਿਹੜੀਆਂ ਖਟਾਸ ਦੀਆਂ ਖਬਰਾਂ ਨੇ, ਉਹ ਮਿਠਾਸ 'ਚ ਬਦਲ ਗਈਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਆ, ਉਹ ਇੱਕ ਪੇਜ ਤੇ ਵਿਖਾਈ ਦੇ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਕਿਹੜੀਆਂ ਗੱਲਾਂ ਕਹਿ ਕੇ ਤੇ ਕੀ ਕਹਿ ਕੇ ਮਨਾਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਬੀਤੇ ਕਈ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਜਿਹੜੀਆਂ ਉਹ ਖਟਾਸ ਦੀਆਂ ਖਬਰਾਂ, ਰੋਲੇ ਰੱਪੇ ਦੀਆਂ ਖਬਰਾਂ ਚੱਲ ਰਹੀਆਂ ਸਨ। ਚਰਚਾਵਾਂ ਇਹ ਸਨ ਕਿ ਦੋਵਾਂ ਆਗੂਆਂ ਦੇ ਵਿਚਕਾਰ ਤਲਵਾਰਾਂ ਨਿਕਲ ਚੁੱਕੀਆਂ ਨੇ। ਚਰਚਾ ਇਹ ਸੀ ਕਿ ਕੁਲਤਾਰ ਸਿੰਘ ਸੰਧਵਾਂ ਕਿਸੇ ਵੇਲੇ ਵੀ ਕੋਈ ਵੱਡਾ ਫੈਸਲਾ ਲੈ ਸਕਦੇ ਨੇ। ਇੱਕ ਪ੍ਰੈਸ ਨੋਟ ਰੋਕੇ ਜਾਣ ਤੋਂ ਬਾਅਦ ਇਹ ਖਬਰਾਂ ਸ਼ਰੇਆਮ ਚੱਲੀਆਂ, ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਦੀ ਕਰੀਬ ਇੱਕ ਘੰਟਾ ਬੜੇ ਖੁਸ਼ਗਵਾਰ ਮਾਹੌਲ 'ਚ ਜਿਹੜੀ ਆ ਉਹ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਕਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਕੀ ਕਿਹਾ ਗਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਦਰਅਸਲ ਮੌਕਾ ਉਸ ਵੇਲੇ ਦਾ ਸੀ ਜਦੋਂ ਜਲੰਧਰ ਪੱਛਮੀ ਤੋਂ ਨਵੇਂ ਵਿਧਾਇਕ ਬਣੇ ਮਹਿੰਦਰ ਭਗਤ ਦੇ ਸਹੁੰ ਚੁੱਕ ਸਮਾਗਮ ਦਾ ਜਿਹੜਾ ਮਾਹੌਲ ਚੱਲ ਰਿਹਾ ਸੀ। ਇਸੇ ਦਰਮਿਆਨ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮਹਿੰਦਰ ਭਗਤ ਨੂੰ ਸਹੁੰ ਚੁਕਾਈ, ਤਾਂ ਉਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਮੌਜੂਦ ਸਨ ਅਤੇ ਇਸ ਮਿਲਣੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੁਲਤਾਰ ਸਿੰਘ ਸੰਧਵਾਂ ਦੀਆਂ ਗੱਲਾਂ ਹੋਈਆਂ। ਕਰੀਬ ਇੱਕ ਘੰਟਾ ਦੋਵੇਂ ਆਗੂ ਜਿਹੜੇ ਹੈ, ਮੁੱਖ ਮੰਤਰੀ ਤੇ ਸੰਧਵਾਂ ਜਿਹੜੇ ਆ, ਉਹ ਆਪਸੀ ਮੇਲਜੋਲ ਦੇ ਵਿੱਚ ਰਹੇ, ਗੱਲਾਂ ਕੀਤੀਆਂ। ਮੁੱਖ ਮੰਤਰੀ ਤੇ ਸਪੀਕਰ ਦੇ ਵਿਚਕਾਰ ਹੋਈਆਂ ਗੱਲਾਂ ਦਾ ਤੱਤਸਾਰ ਕੀ ਨਿਕਲਦਾ ਹੈ? ਗੱਲ ਮੇਨ ਮੁੱਦਾ ਜਿਹੜਾ ਹੈ ਉਹ ਇਹ ਹੈ, ਜਦੋਂ ਮੁੱਖ ਮੰਤਰੀ ਭਗਵੰਤ ਮਾਨ ਵਿਧਾਨ ਸਭਾ ਕੰਪਲੈਕਸ 'ਚ ਪੁੱਜੇ ਤਾਂ ਸਪੀਕਰ ਸੰਧਵਾਂ ਨੇ ਗੁਲਾਬ ਦੇ ਫੁੱਲਾਂ ਵਾਲਾ ਗੁਲਦਸਤਾ ਭੇਟ ਕਰਕੇ ਉਹਨਾਂ ਦਾ ਸਵਾਗਤ ਕੀਤਾ। ਦੋਵੇਂ ਆਗੂਆਂ ਨੇ ਇੱਕੋ ਜਿੰਨਾ ਨਿੱਘ ਦਿਖਾਇਆ। ਆਪਸੀ ਸਬੰਧਾਂ ਵਿੱਚ ਆਈ ਖਟਾਸ ਨੂੰ ਅੱਜ ਦੇ ਸਹੁੰ ਚੁੱਕ ਸਮਾਗਮ ਨੇ ਮਿਠਾਸ ਵਿੱਚ ਬਦਲ ਦਿੱਤਾ। ਕੁਲਤਾਰ ਸਿੰਘ ਸੰਧਵਾਂ ਨੇ ਮੁੱਖ ਮੰਤਰੀ ਨਾਲ ਮੀਟਿੰਗ ਦੌਰਾਨ ਗਲਤਫਹਿਮੀਆਂ ਨੂੰ ਦੂਰ ਕਰਨ ਦਾ ਯਤਨ ਕੀਤਾ ਅਤੇ ਸੰਧਵਾਂ ਨੇ ਆਪਣੇ ਮਨ ਦੀਆਂ ਗੱਲਾਂ ਮੁੱਖ ਮੰਤਰੀ ਨਾਲ ਸਾਂਝੀਆਂ ਕੀਤੀਆਂ। ਜਦੋਂ ਮੁੱਖ ਮੰਤਰੀ ਦੀ ਵਾਰੀ ਆਈ ਤਾਂ ਮੁੱਖ ਮੰਤਰੀ ਨੇ ਸਪੀਕਰ ਨੂੰ ਸਾਫ਼ ਆਖਿਆ ਕਿ ਜਦੋਂ ਵੀ ਕੋਈ ਮਸਲਾ ਹੋਵੇ, ਕੋਈ ਗੱਲ ਹੋਵੇ ਜਾਂ ਇਸ ਤਰ੍ਹਾਂ ਦਾ ਕੋਈ ਮੁੱਦਾ ਹੋਵੇ ਤਾਂ ਸਿੱਧਾ ਉਹਨਾਂ ਨੂੰ ਟੈਲੀਫੋਨ ਕਰ ਲਿਆ ਜਾਵੇ। ਇਹ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਲਤਾਰ ਸਿੰਘ ਸੰਧਵਾਂ ਨੂੰ ਆਖੀ ਹੈ। ਇਸ ਦੌਰਾਨ ਦੋਵੇਂ ਆਗੂਆਂ ਨੇ ਪੰਜਾਬ ਵਿਧਾਨ ਸਭਾ ਦੇ ਮੌਨਸੂਨ ਸੈਸ਼ਨ ਦੀਆਂ ਜਿਹੜੀਆਂ ਨੇਗੀਆਂ ਨੁਕਤੇ ਜਿਹੜੇ ਆ ਉਹ ਵੀ ਸਾਂਝੇ ਕੀਤੇ, ਬੁਲਾਏ ਜਾਣ ਸੰਬੰਧੀ ਜਿਹੜੀਆਂ ਚਰਚਾਵਾਂ ਜਿਹੜੀਆਂ ਨੇ ਇਜਲਾਸ ਬਾਰੇ ਉਹ ਸਾਂਝੀਆਂ ਕੀਤੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਆਪਸੀ ਮਿਲਣੀ ਨੇ ਉਹਨਾਂ ਚਰਚਾਵਾਂ ਨੂੰ ਵੀ ਲਗਾਮ ਲਗਾ ਦਿੱਤੀ ਹੈ, ਜਿਨ੍ਹਾਂ ਚਰਚਾਵਾਂ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਸੀ ਕਿ ਪੰਜਾਬ ਸਰਕਾਰ 'ਚ ਸਿਆਸੀ ਫਰੰਟ ਤੇ ਸਭ ਕੁਝ ਅੱਛਾ ਨਹੀਂ ਹੈ ਅਤੇ ਇਹ ਖਬਰਾਂ ਲਗਾਤਾਰ ਗਰਦਿਸ਼ ਕਰ ਰਹੀਆਂ ਸਨ। ਚੇਤੇ ਰਹੇ ਕਿ ਪਿਛਲੇ ਦਿਨਾਂ ਵਿੱਚ ਵਿਰੋਧੀ ਧਿਰਾਂ ਨੇ ਚਟਕਾਰੇ ਲਏ ਸਨ ਕਿ ਕੁਲਤਾਰ ਸਿੰਘ ਸੰਧਵਾਂ ਆਪਣੇ ਧੜੇ ਨਾਲ ਦਿੱਲੀ ਚਲੇ ਗਏ ਨੇ ਤੇ ਉਹ ਬਾਗੀ ਤੇਵਰ ਅਪਣਾ ਰਹੇ ਨੇ। ਆਪ ਦੀ ਹਾਈਕਮਾਨ ਨੂੰ ਵੀ ਅੰਦਰੋਂ ਅੰਦਰੀ ਇਹ ਸੁਨਹਿਰੀ ਮੌਕਾ ਜਾਪਦਾ ਲੱਗਿਆ ਹੋ ਸਕਦਾ ਹੈ, ਪਰ ਮੌਕੇ ਦੀਆਂ ਪਰਿਸਥਿਤੀਆਂ ਸੁਖਾਵੀਆਂ ਨਹੀਂ ਸਨ। ਜਲੰਧਰ ਦੀ ਜਿਮਨੀ ਚੋਣ ਤੋਂ ਪਹਿਲਾਂ ਸਿਆਸੀ ਬਖੇੜੇ ਦਾ ਧੂੰਆਂ ਸਿਖਰ ਵੱਲ ਉੱਠ ਰਿਹਾ ਸੀ, ਪਰ ਜਲੰਧਰ ਚੋਣ ਜਿੱਤਣ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਇੱਕ ਵਾਰ ਫਿਰ ਸਿਆਸੀ ਤੌਰ ਦੇ ਉੱਤੇ ਮਜ਼ਬੂਤ ਹੋਏ ਤੇ ਉਹਨਾਂ ਦਾ ਸਿਆਸੀ ਗ੍ਰਾਫ ਵਧਿਆ। ਖੁਸ਼ਗਵਾਰ ਹੋਏ ਗਿਆ ਮਾਹੌਲ ਇਸ ਪ੍ਰਕਾਰ ਬਣ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਨੇੜੇ ਨੇੜੇ ਆਉਂਦੇ ਜਾਪਦੇ ਨੇ। ਕਰੀਬ ਇੱਕ ਤੋਂ ਡੇਢ ਮਹੀਨਾ ਦੋਵੇਂ ਆਗੂ ਆਹਮੋ ਸਾਹਮਣੇ ਨਹੀਂ ਮਿਲੇ, ਦੋਵੇਂ ਆਗੂਆਂ ਦੀ ਕੋਈ ਮੀਟਿੰਗ ਨਹੀਂ ਹੋਈ। ਡੇਢ ਮਹੀਨੇ ਅੰਦਰ ਖਾਤੇ ਸਿਆਸੀ ਖੁੰਦਕਾਂ ਦਾ ਥੋਕ ਬਾਜ਼ਾਰ ਸਜਿਆ ਰਿਹਾ। ਹੁਣ ਇਹ ਗੱਲ ਤਾਂ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਸਾਰਾ ਕੁਝ ਠੀਕ ਠਾਕ ਨਹੀਂ ਚੱਲ ਰਿਹਾ ਸੀ। ਕੱਲ੍ਹ ਦੀ ਮੀਟਿੰਗ ਇਸ ਮਾਮਲੇ ਦੇ ਵਿੱਚ ਕਿੰਨਾ ਯੋਗਦਾਨ ਪਾਉਂਦੀ ਹੈ, ਕਿੰਨੇ ਪੱਧਰ ਦੇ ਉੱਤੇ ਇਹ ਮੀਟਿੰਗ ਜਿਹੜੀ ਹੈ ਉਹ ਦੋਵੇਂ ਆਗੂਆਂ ਦੇ ਸਬੰਧਾਂ ਨੂੰ ਸੁਖਾਲਾ ਕਰ ਸਕਦੀ ਹੈ, ਇਹ ਤਾਂ ਹੁਣ ਸਮੇਂ ਦੇ ਗਰਭ ਦੇ ਵਿੱਚ ਹੈ। ਪਰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਕੁਲਤਾਰ ਸਿੰਘ ਸੰਧਵਾਂ ਦੇ ਵਿਚਕਾਰ ਅੱਜ ਤੋਂ ਡੇਢ ਮਹੀਨਾ ਪਹਿਲਾਂ ਜਾਂ ਉਸ ਤੋਂ ਵੀ ਪਹਿਲਾਂ ਜਿਹੜਾ ਸਾਰਾ ਕੁਝ ਠੀਕ ਠਾਕ ਨਹੀਂ ਚੱਲ ਰਿਹਾ ਸੀ। ਇਹ ਕਿਸ ਪ੍ਰਕਾਰ ਦਾ ਚੱਲ ਰਿਹਾ ਸੀ, ਕਿਵੇਂ ਦਾ ਸੀ, ਇਹ ਬਾਰੇ ਇਹਦੇ ਬਾਰੇ ਹੋਰੇ ਹੌਲੀ ਹੌਲੀ ਗੱਲਾਂ ਬਾਹਰ ਆਉਣਗੀਆਂ। ਪਰ ਹੁਣ ਜਿਹੜਾ ਮਾਹੌਲ ਕਹਿੰਦੇ ਆ ਕਿ ਬਦਲਿਆ, ਮਾਹੌਲ ਦੇ ਵਿੱਚ ਕੀ ਕੀ ਬਦਲਿਆ ਤੁਹਾਡੇ ਸਾਹਮਣੇ ਰੱਖਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਮੈਨੂੰ ਸਿੱਧਾ ਟੈਲੀਫੋਨ ਕਰ ਲਿਆ ਜਾਵੇ ਜੇਕਰ ਕੋਈ ਗੱਲ ਹੁੰਦੀ ਹੈ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਇਹ ਜਿਹੜਾ ਮਾਹੌਲ ਬੱਜੇ ਬੰਨਿਆ ਗਿਆ ਹੈ, ਇਹ ਕਿੰਨਾ ਕੁ ਸਾਜ਼ਗਾਰ ਹੁੰਦਾ, ਕਿ ਜਿਹੜੀ ਬੀਤੇ ਕਈ ਸਾਲਾਂ ਤੋਂ ਚੱਲ ਰਹੀ ਹੈ ਜਾਂ ਕਈ ਮਹੀਨਿਆਂ ਤੋਂ ਜਿਹੜੀ ਖੁੰਦਕਬਾਜ਼ੀ ਚੱਲ ਰਹੀ ਹੈ, ਜਾਂ ਫਿਰ ਕੁਲਤਾਰ ਸਿੰਘ ਸੰਧਵਾਂ ਕੋਈ ਮਾਸਟਰ ਪਲਾਨ ਤੇ ਕੰਮ ਕਰ ਰਹੇ ਨੇ, ਉਹ ਇੱਕ ਮੀਟਿੰਗ ਦੇ ਨਾਲ ਕੀ ਉਹ ਧਰਿਆ ਧਰਾਇਆ ਰਹਿ ਜਾਏਗਾ, ਕੀ ਉਹ ਸਾਰਾ ਕੁਝ ਠੰਡੇ ਬਸਤੇ 'ਚ ਪੈ ਜਾਏਗਾ ਜਾਂ ਖਤਮ ਕਰ ਦਿੱਤਾ ਜਾਵੇਗਾ? ਇਹ ਹੁਣ ਵੱਡਾ ਸਵਾਲ ਹੈ। ਸਿਆਸਤ ਦੇ ਅੰਦਰ ਗਿਵ ਐਂਡ ਟੇਕ the position ਹੁੰਦੀ ਹੈ, ਕੁਝ ਦੇਣਾ ਪੈਂਦਾ ਹੈ ਤੇ ਕੁਝ ਲੈਣਾ ਪੈਂਦਾ ਹੈ। ਇਹ ਇਸ ਤਰ੍ਹਾਂ ਦੀ ਪੋਜੀਸ਼ਨ ਹੈ ਕਿ ਸਿਰਫ ਗੱਲਾਂ ਦੇ ਨਾਲ ਸਾਰਾ ਕੁਝ ਸੈੱਟ ਹੋ ਜਾਣਾ ਜਾਂ ਫਿਰ ਅੰਦਰ ਖਾਤੇ ਕੁਝ ਹੋਰ ਵੀ ਚੀਜ਼ਾਂ ਤੈਅ ਕੀਤੀਆਂ ਗਈਆਂ ਨੇ ਕਿ ਇਸ ਤਰ੍ਹਾਂ ਨਹੀਂ, ਤੁਸੀਂ ਸਾਡੇ ਖਿਲਾਫ ਨਹੀਂ ਚੱਲਣਾ, ਅਸੀਂ ਤੁਹਾਡੇ ਖਿਲਾਫ ਨਹੀਂ ਚੱਲਣਾ, ਅਸੀਂ ਤੁਹਾਨੂੰ ਇਹ ਸਹੂਲਤ ਦੇਵਾਂਗੇ, ਤੁਹਾਡੀ ਸਰਕਾਰ ਦੇ ਵਿੱਚ ਸਪੀਕਰ ਨੂੰ ਮੁੱਖ ਮੰਤਰੀ ਨੇ ਕਿਹਾ ਹੋਵੇ ਕਿ ਸਰਕਾਰ ਦੇ ਵਿੱਚ ਚੱਲੂਗੀ, ਤੁਹਾਡਾ ਬੋਲਬਾਲਾ ਹੋਊਗਾ, ਇਸ ਤਰ੍ਹਾਂ ਦਾ ਕੋਈ ਭਰੋਸਾ ਦਿੱਤਾ ਗਿਆ ਕੁਲਤਾਰ ਸਿੰਘ ਸੰਧਵਾਂ ਵੱਲੋਂ, ਕੋਈ ਕੀ ਇਸ ਤਰ੍ਹਾਂ ਦਾ ਭਰੋਸਾ ਦਿੱਤਾ ਗਿਆ ਕਿ ਮੁੱਖ ਮੰਤਰੀ ਦੀ ਨੂੰ ਕੋਈ ਖਤਰਾ ਨਹੀਂ ਹੋਊਗਾ, ਮੁੱਖ ਮੰਤਰੀ ਦੀ ਕੁਰਸੀ ਨੂੰ ਕੋਈ ਖਤਰਾ ਨਹੀਂ ਹੋਊਗਾ, ਸਾਰੀਆਂ ਚੀਜ਼ਾਂ ਮੇਲ ਮਿਲਾਪ ਨਾਲ ਚੱਲਣਗੀਆਂ। ਜੇਕਰ ਅਜਿਹਾ ਕੁਝ ਹੋਇਆ ਤਾਂ ਫਿਰ ਬਹੁਤ ਵਧੀਆ ਗੱਲ ਹੈ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਲਈ। ਪਰ ਜੇਕਰ ਅੰਦਰ ਖਾਤੇ ਚੀਜ਼ਾਂ ਜਿਉਂਦੀਆਂ ਤਿਉਂ ਨੇ, ਫਿਰ ਹਾਲ ਦੀ ਘੜੀ ਇਸ ਮੀਟਿੰਗ ਦੇ ਬਾਰੇ ਹੀ ਕਿਹਾ ਜਾ ਸਕਦਾ ਹੈ ਕਿ ਇਹ ਮੀਟਿੰਗ ਜ਼ਖਮ ਦੇ ਉੱਤੇ ਮੱਲਮ ਲਾਉਣ ਦਾ ਕੰਮ ਤਾਂ ਕਰ ਸਕਦੀ ਹੈ, ਪਰ ਜ਼ਖਮ ਨੂੰ ਠੀਕ ਫਿਲਹਾਲ ਕਰਦੀ ਹੋਈ ਨਜ਼ਰ ਨਹੀਂ ਆਉਂਦੀ।